ਕੀ ਨਾਮ ਹੈ ਕੋਰਪ੍ਰੀਤ ਉਹ ਪਿਛੇ ਉਹਦੀ ਉਦਾਂ ਵੀਡੀਓ ਵਾਇਰਲ ਬਿੱਲੇ ਬਿੱਲੇ ਨਹਿਣਾ ਵਾਲੀਏ ਬਿੱਲੇ ਬਿੱਲੇ ਨਹੀਂ ਬਿੱਲੇ ਬਿੱਲੇ ਨਹਿਣਾ ਵਾਲੀਏ ਕੀ ਮਤਲਬ ਉਹ ਤਾਂ ਦਰਸ਼ਕ ਕੀ ਸੀ ਗਰਲਫ੍ਰੈਂਡ ਸੀ ਪਹਿਲਾਂ ਤੇ ਤੀਜੇ ਦਿਨ ਰਖੜੀ ਦੀ ਉਹ ਇਹਨੂੰ ਮੁੰਡਾ ਆਉ ਤਾਂ ਇਹ ਰਖੜੀ ਬੰਦੀ ਅੱਛਾ ਤੇਰੇ ਉਹਦੀ ਆਇਆ ਹੈਗਾ ਕੀ ਕਹਿੰਦੀ ਮੇਰੀ ਤਾਂ ਗੱਲ ਹੈਗੀ ਟਿਕਟੌਕ ਤੇ ਵੀਡੀਓ ਕਿੱਥੇ ਮਤਲਬ ਬਣਾਉਂਦੇ ਹੁੰਦੇ ਮਤਲਬ ਕਹਣ ਤੋਂ ਬਾਅਦ ਉਹਦੇ ਕਰੇ ਸ਼ੁਰੂ ਕੀਤੀ ਤੇ ਮਹਾਲੀ ਵਿੱਚ ਬਣਾਉਂਦੇ ਨੇ ਨਹੀਂ ਮਾਤਾ ਜੀ ਤੁਸੀਂ ਰੋਕਦੇ ਨੇ ਇਹ ਵੀਡੀਓ ਵਾਡੀ ਬਣਾਉਣ ਤੋਂ ਸਨਸਾਰ ਬਾਤ ਪਤਾ ਲੱਗਿਆ ਕਿ ਐਦੇ ਉੱਥੇ ਕਿਸੇ ਦੇ ਘਰ ਜਾਂਦੇ ਨੰਤੂ ਮੈਂ ਖਰਵਾਂ ਨੂੰ ਮੈਂ ਕਪੜੇ ਮੈਂ ਘੁਆਨ ਨੂੰ ਮੈਂ ਨਹੀਂ ਫਿਰ ਇੰਨਾ ਪੈ ਕਿੱਥੋਂ ਆਦੇ ਘਰ ਦੇ ਦੇਤੇ ਦਾਦੀ ਦੇ ਮੇਰੇ ਬਾਹਰ ਜਾਣ ਦੀ ਰੱਖ ਤੇ ਤੇਰੇ ਬਾਹਰ ਜਾਣ ਲਈ ਰੱਖੀ ਅੱਛਾ ਤੇ ਗੰਦੀ ਨਵੀਂ ਨਾਲ ਜਾਣਾ ਹੁੰਦੇ ਸੀ ਸਾਨੂੰ ਇਹ ਕਿੰਨੇ ਕ ਪੈਸੇ ਖਰਚੇ ਕੇ ਤੁਹਾਡੇ ਅਜ ਤੱਕ 30 35 ਲੱਖ ਇਹਨਾਂ ਚੀਜ਼ਾਂ ਤੇ ਘੁੰਮਣ ਤੇ ਰੈਂਟ ਹਾਂ